ਮੰਮੀ, ਗੁਆਂਢਣਾਂ ਨੇ ਵੇਖ ਲਾ ਕਿੰਨੇ ਮਾੜੇ ਲੱਛਣ ਫੜੇ ਈ ਓ। ਅੱਜ ਵੀਰਵਾਰ ਸੀ ਨਾ, ਤੇ ਤੜਕੇ ਨੌ ਸੱਸ ਤਿਆਰ ਹੋ ਕੇ ਚਲ ਗਈਆਂ ਈ ਓ।
ਨਹੀਂ, ਇਹਨਾਂ ਕੀ ਪਤਾ ਨਖੱਤੀਆਂ ਨੇ ਕੀ ਕਰਨਾ ਵਾ। ਇਹਨਾਂ ਖਰੇ ਕਿਹੜਾ ਲੱਭਾ ਵਾ ਸਾਧੂ ਇਹਨਾਂ ਨੇ ਜਿਹਦੇ ਕੋਲ ਜਾ ਕੇ ਬਹਿੰਦੀਆਂ ਵਾ। ਹੈਂ,
ਇਹਨਾਂ ਨੇ ਵਹਿਮ ਭਰਮ ਆ ਵੀ ਪਤਾ ਨਹੀਂ ਇਹਨਾਂ ਨੇ ਸਾਡੇ ਸਾਰੇ ਮਸਲੇ ਹੱਲ ਕਰ ਦੇਣੇ ਆ।
ਜੋ ਇਹਨਾਂ ਨੂੰ ਪਤਾ ਨਹੀਂ ਅਜੇ ਗੁਰੂ ਦਾ, ਗੁਰੂ ਘਰ ਜਾਣ, ਮੱਥਾ ਟੇਕਣ, ਉਹਦੇ ਘਰ ਝੋਲੀ ਅੱਡ ਕੇ ਮੰਗਣ, ਜਿੱਥੋਂ ਖੈਰ ਪੈਣਾ ਵਾ।
ਜਿੰਨੇ ਚਿਰ ਦੀਆਂ ਇੱਧਰ ਕਿਰਾਏ ਭਾੜੇ ਪੁੱਟਦੀਆਂ ਫਿਰਦੀਆਂ ਨਾ, ਇੰਨੀ ਨੇਸ਼ਾ ਨਾਲ ਕਿਤੇ ਗੁਰਦੁਆਰੇ ਜਾਂਦੀਆਂ ਹੁੰਦੀਆਂ ਨਾ, ਤੇ ਸ਼ਾਇਦ ਹੁਣ ਰੱਬ ਨੇ ਦੇ ਵੀ ਦੇਣਾ ਸੀ ਧੀ ਜਾਂ ਪੁੱਤ।
ਪਖੰਡੀਆਂ ਨੇ ਨਹੀਂ ਕੁਛ ਵੀ ਦੇਣਾ, ਆ ਗੁਰੂ ਗ੍ਰੰਥ ਸਾਹਿਬ ਜੀ ਨੇ ਦੇਣਾ ਵਾ ਬਸ। ਜਿੱਥੇ ਮਰਜ਼ੀ ਚਲੀਆਂ ਜਾਣ, ਆਹ ਜਿੱਥੇ ਮਰਜ਼ੀ ਜਾਣ, ਕੋਈ ਫਾਇਦਾ ਨਹੀਂ ਹੋਣਾ।
ਇਹ ਗੱਲ ਇਹਨਾਂ ਦੀ ਸਮਝ ਵਿੱਚ ਆਵੇ ਤਾਂ ਵਾ ਨਾ। ਆ ਮੈਨੂੰ ਤਾਂ ਟੈਨਸ਼ਨ ਇਹ ਆ ਵੀ ਆਪਣਾ ਮੁੰਡਾ ਉੱਥੇ ਵੜਿਆ ਰਹਿੰਦਾ ਦਿਨ ਰਾਤ, ਗੱਲ ਹੋਰ ਕੋਈ ਨਹੀਂ।
ਹਾਂ
ਸਾਡੇ ਵੱਲੋਂ ਜਿੱਥੇ ਮਰਜ਼ੀ ਜਾਂਦੀਆਂ ਰਹਿਣ, ਸਾਨੂੰ ਕੀ। ਆ ਵੇਲਾ ਉਹ ਅੱਜ ਇੱਥੇ ਨਹੀਂ ਨਾ, ਤਾਂ ਸਵੇਰ ਦਾ ਪਤਾ ਨਹੀਂ ਵੀ ਕਿੱਧਰ ਗਰਦੌਰੀ ਕਰਨ ਗਿਆ ਈ ਉਹ।
ਪੁੱਤ, ਨਾ
ਤੇ ਜੇ ਉਹ ਆ ਗਈਆਂ ਨਾ, ਤੇ ਨਾਲ ਹੀ ਆ ਜਾਣਾ ਅਰਮਾਨ।
ਨਾ ਨਾ ਜਾਣ ਦਿਆ ਕਰ, ਨਾ ਜਾਣ ਦਿਆ ਕਰ ਉਹਨੂੰ।
ਮੈਂ ਹੁਣ ਕੀ ਕਵਾਂ ਦੱਸ, ਮੂੰਹ ਦਾੜੀ ਆਈ ਹੈ। ਜਿੱਦਣ ਮੈਂ ਡੱਕਿਆ ਵੀ ਉੱਧਰ ਨਹੀਂ ਜਾਣਾ, ਇਹ ਵੀ ਗੱਲ ਉੱਥੇ ਜਾ ਕੇ ਦੱਸ ਦੇਣੀ ਉਹਨੇ।
ਅੰਦਰ ਘੁੱਟ ਚਾਹ ਧਰ ਲਾ, ਥੱਕ ਹੀ ਗਏ ਆ।
ਉਹ ਮੰਮੀ ਚਾਹ ਤੇ ਮੈਂ ਬਣਾ ਲੈਨੀ ਆ। ਮੈਂ ਕਹਿਣ ਡਈ ਹਾਂ ਵੀ ਵੇਖ ਲਾ, ਬਾਬਾ ਜੀ ਦੇ ਦਰਸ਼ਨ ਕਰਨ ਗਏ ਤੇ ਕਿੰਨੀ ਸੁੱਖ ਨਾਲ ਉੱਥੇ ਸੰਗਤ, ਕਿੰਨਾ ਭਰਮ ਭਾ ਸੀ।
ਆ ਮੈਂ ਤੇ ਆਖਿਆ
ਜੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨਾ, ਤੇ ਤਾਂ ਹੀ ਆ ਲੋਕੀ ਕਿੱਦਾਂ ਫਲ ਫਰੂਟ ਚੜਾਉਂਦੀਆਂ ਸੰਗਤਾਂ, ਕਿਤਾ ਕਿੰਨਾ ਕੁ ਬਾਬਾ ਕਰਨੀ ਭਰਨੀ ਵਾਲਾ ਵਾ ਹੈ, ਜਿਹੜੀ ਇੰਨੀ ਦੁਨੀਆ ਲੋਕੀ ਬੱਚੇ ਲੈ ਲੈ ਆਈਆਂ ਸੀ ਹੈ।
ਆਹੋ ਕਿ ਉਹ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ, ਗੁਰੂ ਘਰ ਜਾਈਏ ਤਾਂ ਅਸੀਂ ਮੰਨਦੇ ਸੱਚੇ ਮਨੋਂ, ਸਾਡੀ ਵੀ ਹੋਊਗੀ।
ਮੈਂ ਤੇ ਮੈਂ ਤੇ ਹਾਂ ਮੈਂ ਤੇ ਕਹਿੰਨੀ ਆ ਮਹਾਰਾਜ ਸਾਡੀ ਨਾ ਝੋਲੀ ਭਰ ਦੇ, ਧੀ ਹੋਵੇ ਪੁੱਤ ਹੋਵੇ, ਤੇ ਅਸੀਂ ਵੀ ਏਦਾਂ ਹੀ ਫਲ ਫਰੂਟ ਲੈ ਕੇ ਜਾਈਏ।
ਹਾਂ ਬਸ ਬਸ,
ਆਂਟੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਗਿਆ ਮੇਰਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਇਹ ਤੇਰੇ ਕਲੈਣੀ ਮੱਥੇ ਲੱਗ ਜਾਂਦੀ ਗਵਾਂਢਣਾ ਕੋਈ ਪੁੱਤ ਹੈਗੀ ਆ, ਜਦੋਂ ਵੀ ਜਾਣਾ ਇਹਨੇ ਬਸ ਸਾਹਮਣੇ ਇਹ ਕੈ ਸੀਸੀਟੀਵੀ ਕੈਮਰੇ ਤੋਂ ਭਾਵੇਂ ਕੋਈ ਓਲਾ ਪੜਦਾ ਹੋ ਜੇ, ਪਰ ਇਹ ਸੀਸੀਟੀਵੀ ਕੈਮਰਾ ਜਿਹੜਾ ਨਾ ਇਹ ਸਾਹਮਣੇ ਰਹਿੰਦਾ ਹੀ ਆ।
ਕੌਣ ਕੌਣ? ਕਿਹੜਾ?
ਕੋਈ ਨਾ, ਮੇਰਾ ਪੁੱਤ ਘਰੇ ਕਿਹਨੂੰ ਵੜਨ ਦਿੰਦਾ ਵਾ?
ਆਹ
ਆਵੇ ਲੈ ਵੇਖ
ਮੈਨੂੰ ਤਾਂ ਮੇਰੀਆਂ ਤਾਰਾਂ ਹੀ ਲਾ ਲਾਂਗੇ। ਕਿਹੜਾ ਸੀਸੀਟੀਵੀ ਕੈਮਰਾ?
ਨਹੀਂ ਪੁੱਤ ਕੋਈ ਨੀ, ਉਹ ਗਵਾਂਢਾਂ ਨੇ ਕਬਦਰ ਪਰੇ ਦੀ ਗੱਲ ਆ।
ਮੇਰਾ ਪੁੱਤ, ਹਾਂ ਆ ਮੇਰਾ ਪੁੱਤ ਸਾਡੇ ਘਰ ਦਾ ਰਖਵਾਲਾ ਵਾ।
ਆ ਗਏ ਆ ਗਏ, ਕੀ ਲਿਆਏ ਜੇ?
ਆਹ ਅਹੀਂ
ਹਾਂ
ਦਿੰਨੀ ਮੈਂ ਪੁੱਤ ਤੇਰੀ ਚੀਜ਼ ਲਿਆਈ, ਮੈਂ ਖੰਡ ਲਿਆਂਦਾ
ਆਹੋ ਆਹੋ।
ਲਿਆ।
ਦਿੰਨੀ।
ਤੇ ਮੇਰੀ ਗੱਲ ਸੁਣ, ਇਹ ਮੰਮੀ ਹੁਣੀ
ਤੇਰਾ ਮੈਨੂੰ ਪਹਿਲਾਂ ਫਿਕਰ ਰਹਿੰਦਾ ਵਾ।
ਮੰਮੀ ਹੁਣੀ ਕਿਤੇ ਗਈਆਂ ਸੀ?
ਹੈ
ਮੰਮੀ ਤੇਰੀ ਗਈ ਅੱਜ ਕਿਤੇ?
ਪਤਾ ਨਹੀਂ, ਮੈਂ ਤੇ ਘਰ ਹੀ ਨਹੀਂ। ਉਹ ਮੇਰੇ ਯਾਰ ਦੀ ਨਾ ਕੁੱਤੀ ਸੂਈ ਆ, ਉਹਦੇ ਕੁੱਤਾ ਲੈਣ ਚੱਲਿਆ ਮੈਂ।
ਹਾਂ ਅੱਛਾ,
ਤੁਸੀਂ ਲੈਣਾ? ਤੁਹਾਨੂੰ ਵੀ ਲਿਆਦਾ ਇੱਕ।
ਨਹੀਂ ਅਸੀਂ ਵੀ ਲੈ ਆਵਾਂਗੇ। ਤੇ ਘਰ ਰਿਹਾ ਕਰ, ਵੇਖਿਆ ਕਰ ਕਿੱਥੇ ਜਾਂਦੀਆਂ ਕੀ ਕਰਦੀਆਂ, ਤੂੰ ਘਰ ਰਹਿੰਦਾ ਹੀ ਨਹੀਂ ਆ।
ਕਿੱਥੇ ਰੱਖ ਗਈ ਨਖੱਤੀਆਂ।
ਘਰ ਤੈਨੂੰ ਪਤਾ ਹੀ ਆ ਆਂਟੀ ਕਿੰਨਾ ਕੰਮ ਕਰਾਉਂਦੇ ਮੇਰੇ ਕੋਲ।
ਹਾਂ ਆ ਚੱਲ ਚੱਲ ਮੇਰਾ ਪੁੱਤ ਚੁੱਪ ਕਰ, ਰੋਈਦਾ ਨੀ ਇਹਦਾ, ਕਿਤੇ ਕੰਮ ਕਰੀਦਾ ਵਾ।
ਆ ਕੀ ਸੰਤਰਾ
ਉਹ ਵੀ ਚੀਜ਼ੀ ਲਿਆਂਦੀ ਆ
ਕਰੀਦਾ ਪਰ ਇੰਨਾ ਥੋੜੀ, ਸਾਰਾ ਦਿਨ ਪੱਠੇ ਹੀ ਪੱਠੇ, ਮੈਂ ਪੱਠਿਆਂ 'ਚ ਹੀ ਮਰ ਜਾਣਾ।
ਤੇ ਪਾਉਣੇ ਪੈਂਦੇ ਆ, ਏਦਾਂ ਨੀ ਕਹੀਦਾ ਪੁੱਤ। ਤੇ ਮੈਂ ਤਰਸਣ ਡਈ ਆ ਧੀਆਂ ਪੁੱਤਾਂ ਨੂੰ, ਤੇ ਤੂੰ ਏਦਾਂ ਨਾ ਮੂੰਹੋਂ ਲਫ਼ਜ਼ਾਂ ਕੱਢਿਆ ਕਰ ਮੈਨੂੰ।
ਜੇ ਕਿਤੇ ਵਿਆਹ ਸ਼ਾਦੀ ਜਾਣਾ ਹੁਣ ਮੈਨੂੰ ਘਰ ਛੱਡ ਜਾਂਦੇ ਆ, ਜਿੱਦਾਂ ਭਈਆ ਰੱਖਿਆ ਹੁੰਦਾ ਪੱਠੇ ਪਾ ਦੀ।
ਇਹ ਤੇ ਕੰਮ ਗਲਤ ਵਾ, ਕੱਲਾ ਕੱਲਾ ਤੂੰ ਹੈਗਾ ਵਾ ਹਨਾ, ਤੇ ਇੰਨਾ ਧੱਕਾ ਵੀ ਨੀ ਚੰਗਾ ਤੇਰੇ ਨਾਲ।
ਨਹੀਂ ਕੱਲਾ ਕੱਲਾ ਤਾਂ ਨਹੀਂ ਹੈ, ਮੰਮੀ ਡੈਡੀ ਵੀ ਆ।
ਮੰਮੀ ਡੈਡੀ ਵੀ ਆ। ਆ ਆ ਵੇ ਇੱਧਰ ਵੇਖ ਲੈ, ਹਾਂ ਦੇ ਸੰਤਰਾ ਮੇਰੇ ਪੁੱਤ ਨੂੰ, ਲੈ ਲੈ।
ਇੱਕੋ ਹੀ
ਆਹੋ ਓ ਨਹੀਂ ਇੱਕ ਨਹੀਂ,
ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਸੰਤਰਾ ਲੈਣ ਲੱਗਿਆ ਦੁਕਾਨ ਤੋਂ?
ਹੈਗੇ ਤੇ ਦੋ ਤਿੰਨ ਹੀ, ਇੱਕ ਕਹੀਂ ਵੀ ਖਾ ਲੈ, ਭੁੱਖ ਲੱਗੀ ਸੀ।
ਅਸੀਂ ਵੀ ਸਾਨੂੰ ਨਾ ਰਾਜ
ਅੱਛਾ ਅੱਛਾ,
ਤੂੰ ਤੇ ਫੇਰ ਆਨਾ ਲੱਲੂ ਆ ਜਾ ਵੀ ਮੈਨੂੰ ਸਾਰੇ ਲੈ ਕੇ ਦੇ ਦਿਆ ਕਰੋ।
ਭੁੱਖ ਲੱਗੀ, ਖਾ ਲੈ। ਤੇ ਹੋਰ ਨਾ ਤੇਰੀ ਮਾਂ ਆਖੇ ਵੀ ਸੰਤਰਾ ਖਾਂਦਾ ਫਿਰਦਾ ਵਾ ਤੂੰ, ਐਵੇਂ ਨਾ ਗਾਲਾਂ ਨਾ ਫਰਾ ਦੀ।
ਨਹੀਂ ਮੈਂ ਕਿਹੜਾ ਤੁਹਾਡਾ ਨਾਂ ਲੈਣਾ ਵਾ।
ਜਦੋਂ ਇੱਥੋਂ ਜਾਣਾ ਹੁੰਦਾ ਤੇ ਦੱਸਿਆ ਨਾ ਘਰ ਘਰ ਵੀ ਮੈਂ ਆਹ ਚੀਜ਼ ਖਾ ਕੇ ਆਇਆ ਵਾਂ।
ਕਿਉਂ
ਫਿਰ ਲੜਦੀ ਸਾਡੇ ਨਾਲ, ਆਂਦੀ ਤੁਸੀਂ
ਕਿਉਂ ਲੜਦੀ? ਕਿਉਂ ਤੁਹਾਡੇ ਨਾਲ ਕੋਈ ਲੜਦੀ
ਆਵੇਂ ਹੀ ਕਿ
ਉਹ ਪੁੱਤ ਸ਼ੱਕ ਜਿਹਾ ਕਰਦੀ ਆ, ਸ਼ੱਕ ਕਰਦੀ ਸ਼ੱਕ।
ਹੈ?
ਹਾਏ ਹਾਏ ਵੇ ਨਖੱਤਿਆ, ਅੱਖ ਚ
ਨਾ ਪੁੱਤ ਏਦਾਂ
ਮੈਂ
ਪਾਤਾ ਈ
ਨਾ ਮਸ਼ਕਰੀਆਂ ਕਰਿਆ ਕਰ।
ਐਨਕਾਂ ਲਾਈਆਂ, ਇਹ ਆਂਟੀ ਐਨਕਾਂ ਲਾਈਆਂ।
ਪਤਾ ਨੀ।
ਆ ਤੇਰਾ ਉਹ ਮੋਹ ਨੀ ਸਾਨੂੰ ਨਿਕਲਣ ਦਿੰਦਾ।
ਆਹੋ ਹਨਾ, ਵੇਲਾ ਨੂੰ ਕਿੰਨਾ ਮੋਹ ਆਉਂਦਾ ਇਹਦਾ ਹੈ।
ਹਾਂ
ਤੇ
ਤੁਹਾਨੂੰ ਹੀ ਆਉਂਦਾ ਵਾ, ਮੇਰੇ ਘਰਦਿਆਂ ਨੂੰ ਇੰਨਾ ਆਉਂਦਾ।
ਅਸੀਂ ਤਾਂ ਕਰਦੇ ਹੀ ਆ ਨਾ ਵੇਲਾ, ਭਾਵੇਂ ਤੇਰੇ ਲਈ ਇੰਨੀ ਚੀਜ਼ ਲਿਆਵਾਂ ਮੈਂ ਲਿਆਉਣੀ ਤੇ ਆ ਨਾ।
ਉਹਨਾਂ ਦੇ ਨਾ ਬਸ ਮੈਨੂੰ ਮੈਨੂੰ ਆਂਦੇ ਓਹੇ ਤੈਨੂੰ ਜੰਮ ਕੇ ਤੇ ਅਸੀਂ ਰੰਗ ਲਾ ਲਏ ਜੇ ਉਹ, ਤੇ ਮੈਂ ਕਿਹਾ ਵੀ ਹੁਣ ਜਿੱਦਾਂ ਜੰਮਿਆ ਉਹਦੇ ਹੁਣ ਖਰਚਾ ਤੇ ਚੁੱਕਣਾ ਹੀ ਪੈਣਾ ਭਾਈ।
ਆਹੋ ਕੇ
ਆਹੋ ਏਦਾਂ
ਆਹੋ, ਮੈਂ ਕਿਹਾ ਤੁਸੀਂ ਤੇ ਕੁੱਤੇ ਖਾਣੀ ਕਰਨ ਨੂੰ ਜੰਮਿਆ ਮੇਰੀ ਸਕੀਮ ਲਾ ਕੇ।
ਆਹੋ ਉਹੀ ਗੱਲ, ਗਲਤ ਗੱਲ ਆ ਨਾ।
ਮੈਂ ਆਂਟੀ ਬਸ ਥੋੜਾ ਚਿਰ ਹੀ ਆ, ਜਦੋਂ ਮੈਂ ਵੱਡਾ ਹੋ ਗਿਆ ਨਾ ਮਾਸਾ, ਜਦੋਂ ਮੇਰੀ ਪੁਲਿਸ ਵਾਲਿਆਂ ਨੇ ਸੁਣਦਾ ਵੀ ਮਤਲਬ ਮੈਂ ਕੇਸ ਕੁਸ ਕਰਨਾ, ਮੈਂ ਇਹਨਾਂ ਤੇ ਕੇਸ ਕਰਕੇ ਤੁਹਾਡੇ ਵੱਲ ਹੋ ਜਾਣਾ, ਇਹਨਾਂ ਨੂੰ ਮੈਂ ਡਿਵੋਰਸ ਦੇ ਦੇਣਾ।
ਹਾਂ ਵੇ ਉਹ ਨੀ ਡਿਵੋਰਸ ਤੂੰ ਥੋੜੀ ਦਿੰਨਾ ਵਾ, ਡਿਵੋਰਸ ਤੇ ਜਿਹਨਾਂ ਵਿਆਹ ਹੁੰਦੇ ਉਹ ਤਲਾਕ ਆਂਦੇ ਹੁੰਦੇ ਆ।
ਹਾਂ,
ਤੂੰ ਕਿਹਨੂੰ ਦੇਣਾ ਮਾਂ ਪਿਓ ਨੂੰ?
ਫਿਰ ਡਿਵੋਰਸ ਕਿਉਂ? ਮੇਰੀ ਮੰਮੀ ਦਾ ਹੈ ਨਹੀਂ ਮੇਰੇ ਡੈਡੀ ਨਾਲ
ਨਹੀਂ ਪੁੱਤ ਤੂੰ ਅਜੇ ਕੁਆਰਾ ਵਾ।
ਉਹ ਤੇ ਵਿਆਹ ਹੋਇਆ ਉਹਦਾ।
ਆ ਤੇ ਵਿਆਹ ਆਇਆ ਤੇ ਫਿਰ ਡਿਵੋਰਸ ਦੇ ਦੂੰਗਾ ਮੈਂ ਮੰਮੀ ਡੈਡੀ ਨੂੰ।
ਕਿਹਨੂੰ?
ਨਹੀਂ ਪੁੱਤ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਸਾਡੇ ਦੁਆਲੇ ਹੋ ਜਾਣਾ ਹੀ ਓ।
ਚੱਲ ਲੱਲੂ ਹੀ ਆ। ਚੱਲ ਹੁਣ ਘਰ ਨੂੰ ਚੱਲ ਜਾ, ਘਰ ਨੂੰ ਜਾ, ਜਾ ਨਿਕਲ ਜਾ ਕਿਤੇ।
ਉਹਨਾਂ ਆਖਣਾ ਇਹ ਆਂਦੀਆਂ ਵਾ। ਏਦਾਂ ਖਾਂਦਾ ਖਾਂਦਾ ਚੱਲ ਜਾ,
ਆ ਪਤਾ ਕਿਉਂ?
ਹੈਂ,
ਆਹੋ ਨਹੀਂ ਖਾ ਕੇ ਜਾਈ, ਖਾਂਦਾ ਖਾਂਦਾ ਨਹੀਂ ਮੁੜ ਕੇ ਸਾਡੇ ਦੁਆਲੇ ਹੋ ਜਾਣਗੀਆਂ।
ਖਾਂਦਾ ਖਾਂਦਾ
ਨੌ ਸਾਸੇ ਦੀ ਤੇ ਇਹਦੀ ਮੰਮੀ ਘਰ ਗੱਲ ਨਾ ਦੱਸਦੀ ਕਿਤੇ ਕੱਢ ਦੀ, ਤੈਨੂੰ ਮੈਂ ਦੱਸਤਾ ਈ ਓ।
ਖਾਣਾ ਤੁਸੀਂ?
ਨਹੀਂ ਖਾ ਲਾ ਖਾ ਲਾ ਖਾ ਲਾ।
ਨਾ ਨਾ ਪ੍ਰਸ਼ਾਦ ਉਹ ਸੰਤਰਾ ਸੰਤਰਾ ਖਾ ਲਾ, ਤੇਰੇ ਲਈ ਲਿਆਂਦਾ ਵਾ, ਖਾ ਲਈ, ਘਰ ਨਾ ਖੜੀ।
ਤੁਸੀਂ ਕੁੱਤਾ ਲੈਣਾ ਤੇ ਦੱਸੋ।
ਲੈ ਲਾਂਗੇ ਲੈ ਲਾਂਗੇ।
ਹੂੰ ਏਦਾਂ ਕਰਦਾ ਨਹੀਂ, ਮੈਂ ਲੈ ਆਉਣਾ ਵਾ ਕੁੱਤਾ ਕੁੱਤੀ ਲੈ ਆਉਣਾ ਵਾ, ਨਾਲੇ ਬੱਚੇ ਵੇਚਾਂਗੇ,
ਅਸੀਂ ਸਲਾਹ ਕਰਾਂਗੇ ਜਦੋਂ ਲੈਣਾ ਹੋਊਗਾ। ਚੱਲ ਲੈ, ਤੇਰੇ ਆਖੇ ਨੀ ਮੋੜਨਾ ਵੀ, ਜਾ ਲੈ ਆਈ, ਲੈ ਵੀ।
ਚੱਲ ਠੀਕ ਆ, ਚੰਗਾ ਚੱਲ ਚੱਲ ਜਾ ਘਰ ਚੱਲ ਜਾ ਹੁਣ।
ਰੌਣਕਾਂ ਲੱਗ ਜਾਣੀਆਂ, ਚੂੰ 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 ਕਰਦੇ ਹੁੰਦੇ।
ਕੋਈ ਨੀ ਕੋਈ ਨੀ ਲੈ ਵੀ ਤੂੰ।
ਮੇਰੀ ਗੱਲ ਸੁਣ ਮਾਤਾ, ਇੱਕ ਕੰਮ ਹੋਰ ਕਰੀਏ, ਬਾਬੇ ਗੜੀ ਹੱਥ ਪੱਲਾ ਜੋੜਾਂਗੇ ਵੀ ਉਹਨਾਂ ਦਾ ਮੁੰਡਾ ਸਾਡਾ ਸਾਡੇ ਘਰ ਬੜਾ ਉਹਦਾ ਪੈੜਾ ਵਾ, ਤੇ ਕੋਈ ਇਹੋ ਜਿਹੀ ਚੀਜ਼ ਦੇ ਵੀ ਜਿਹੜੀ ਅਸੀਂ ਮੁੰਡੇ ਨੂੰ ਖਵਾਈਏ ਤੇ ਸਾਡੀ ਵੀ ਝੋਲੀ ਕਿਤੇ ਹਰੀ ਹੋ ਜੇ। ਮਹਾਰਾਜ ਕੁੱਖ ਹਰੀ ਕਰਦੇ ਮੇਰੀ ਵੀ ਹੈ।
ਹੁਣ ਇਹੋ ਪੁੱਛਣਾ ਪੈਣਾ ਉਹਨੂੰ ਕਿ
ਪਹਿਲਾਂ ਜਿਹੜਾ ਉਹਨਾਂ ਨੇ ਦਿੱਤਾ ਨਾ ਨੁਕਤਾ ਸਾਨੂੰ, ਉਹ ਹੁਣ ਮੌਕਾ ਵੇਖ ਕੇ ਰਾਤ ਬਰਾਤੇ ਉਹਨਾਂ ਦੇ ਬੂਹੇ 'ਚ ਗੱਡਣਾ ਵਾ,
ਸਿੱਧਾਣੇ ਉਹ ਸੁੱਤਿਆ ਹੋਣਾ ਕੰਮ ਆ।
ਤੇ ਫਿਰ ਰਾਖੀ ਤੇ ਕਰਨੀ ਪੈਣੀ ਆ। ਪਹਿਲਾਂ ਵੇਖਾਂਗੇ ਵੀ ਜਾਗਦੇ ਤੇ ਨਹੀਂ। ਇੱਕ ਤੇ ਉਹਨਾਂ ਦਾ ਜਿਹੜਾ ਮੋਟਾ ਜਿਹਾ ਭਾ ਵਾ ਉਹ ਭਾਜੀ, ਉਹ ਸਾਰਾ ਦਿਨ ਸੜਕ ਤੇ ਟਹਿਲਦਾ ਰਹਿੰਦਾ ਸ਼ਾਮਾਂ ਨੂੰ।
ਜਦੋਂ ਏਦਾਂ ਦਾ ਕੰਮ ਕਰਨਾ ਹੋਵੇ ਨਾ ਤੇ ਜਦੋਂ ਸੌਣਗੇ ਉਦੋਂ ਨਿਕਲਾਂਗੇ।
ਹਾਂ
ਤੂੰ ਤੇ ਸ਼ਦੈਣ ਵਾ ਹੋ, ਉਦੋਂ ਤਾਂ ਘੂਕੀ ਚੜੇ ਹੁੰਦੇ ਲੋਕੀ।
ਬਾਰਾਂ ਕੁ ਵਜੇ, ਬਾਰਾਂ ਕੁ ਵਜੇ ਆ। ਚੱਲ ਚੱਲ ਮੈਂ ਚਾਹ ਬਣਾਦਾ ਤੁਹਾਨੂੰ ਘੁੱਟ।
ਹਾਂ
ਹੈ
ਲਿਆ ਘੁੱਟ ਬਣਾ ਕੇ।
ਤੇ ਇਹ ਨੀ ਸਮਝ ਆਉਂਦੀ ਵੀ ਜੇ ਸੱਸ ਉਹੋ ਜਿਹੀ ਆ ਤੇ ਹੁਣ ਦੇ ਲੋਕ ਕਿੰਨੇ ਪੜ੍ਹੇ ਲਿਖੇ, ਨੌ ਵੀ ਨਾਲ ਹੀ ਰਲ ਗਈ ਆ,
ਨੌ ਤੋਂ ਹੀ ਤਾਂ ਦੀ ਗੱਲ ਆਈ ਆ।
ਉਹ ਵੀ ਵਹਿਮਾਂ ਭਰਮਾਂ ਚ ਫਸੀ।
ਹਾਂ, ਜੇ
ਆ ਗਿਆ ਰਾਹ ਤੈਨੂੰ ਘਰ ਦਾ?
ਆ ਗਿਆ।
ਟਾਈਮ ਨਹੀਂ ਆ ਗਿਆ। ਕੱਲ ਦੋ ਨਹੀਂ ਤੇਰੇ ਵੱਜੀਆਂ ਤੇ ਮੰਜੇ ਦੇ ਦੁਆਲੇ ਤੂੰ ਚਾਰ ਚੱਕਰ ਕੱਟੇ ਸੀ, ਤੇ ਹੁਣ ਜੇ ਉਹ ਆਊਗਾ ਪੱਠੇ ਲੈ ਕੇ ਕੱਲਾ ਤੇ ਤੇਰੇ ਉਹਨੇ ਗਾਲੀ ਪੈਣਾ ਆਣ ਕੇ।
ਮੈਂ ਮੁੰਡੇ ਕੋ ਗਿਆ ਸੀ।
ਇਹਦੇ ਕੰਨ ਖਿੱਚਣ ਵਾਲੇ ਆ ਕੰਨ।
ਕੀ ਕੋਨ ਜੇ ਖਿੱਚੀ ਜਾਨੀ ਆ?
ਕੀ ਖਾਣ ਡਿਆ?
ਹੈ ਕੱਖ ਨਹੀਂ ਖਾਣਾ।
ਖਾਣ ਕੀ ਡਿਆ?
ਕੀ ਆ?
ਜੋ ਜੇਬ ਚ ਪਾਇਆ ਹੋਵੇ।
ਕੀ ਜੇਬ 'ਚ ਕੱਖ ਵੀ ਨਹੀਂ ਆ।
ਹਾਂ ਪਰਲੀ ਪਰ ਉਧਰ ਉਧਰ
ਕਿੱਧਰ?
ਮੈਂ ਉੱਠ ਕੇ ਦੱਸ ਦੇਣਾ।
ਲੈ ਵੇਖ ਲਾ ਕੀ ਆ।
ਹਾਂ ਵੇ ਵਿਖਾ ਲੈ, ਆ ਹੱਥ ਵਿਖਾ ਲੈ ਭਲਾ।
ਕੀ ਕਿਹੜਾ ਹੱਥ
ਗੱਲਾਂ
ਆ ਵੇਲਾ ਸੰਤਰਾ ਖਾਣ ਡਿਆ ਈ, ਕਿੱਥੋਂ ਲੈ ਗਿਆ?
ਲੈ? ਉਹ ਤੋੜਿਆ ਮੁੰਡੇ ਜਾ ਤੇ ਲੱਗੇ ਸੀ ਘਰ।
ਕਿਹੜਾ ਤੇਰਾ ਯਾਰ ਦੋਸਤ ਵਾ?
ਕਿਹਦੇ ਘਰ ਸੰਤਰੇ ਲੱਗੇ?
ਹੂੰ
ਕਿਹਦੇ ਘਰ?
ਉਹ ਪਿੰਟੂ ਦਾ ਮੁੰਡਾ,
ਉਹਦੇ ਘਰ ਤੇ ਸੰਤਰਿਆਂ ਦਾ ਬੂਟਾ ਹੀ ਨਹੀਂ ਆ।
ਉਹਨਾਂ ਲਿਆਂਦੇ ਸੀ, ਦੁਕਾਨੋਂ ਲਿਆਂਦੇ ਸੀ।
ਤੈਨੂੰ ਵਾਰੇ ਆਉਣ ਦੋ ਤੇ ਗੱਲ ਕਰੀ।
ਨਾ ਕੰਮ ਨੂੰ ਇਹਨੂੰ ਬਿਮਾਰੀ ਪੈ ਜਾਂਦੀ। ਘਰ ਘਰ ਪਿੰਡ ਦੇ ਵਿੱਚ ਗਲੀ ਗਲੀ ਫਿਰਦਾ ਵਾ। ਲੋਕੀ ਆਂਦੇ ਨੇ ਵਾਵਾ ਵਿਹਲਾ ਛੱਡਿਆ, ਸਕੂਲ ਸਕਾਲ ਬੰਦ ਹੋਇਆ ਇਹਦੇ।
ਵਾੜਦੀ ਤੇ ਉਹੋ ਹੀ ਆ ਬਹੁਤਾ ਘਰ ਇਹਨੂੰ, ਉਹੋ ਹੀ
ਕੌਣ?
ਉਧਰ ਨਾ ਜਾਈ, ਉਹ ਗਈਆਂ ਹੀ ਅੱਜ ਬਾਬਿਆਂ ਦੇ।
ਆ ਜਦੋਂ ਸੰਤਰੇ ਖਾ ਕੇ ਆਇਆ ਵਾਂ।
ਤੁਹਾਨੂੰ ਕਿੱਦਾਂ ਪਤਾ ਮੈਂ ਉੱਥੋਂ ਲਿਆਂਦਾ?
ਮੈਂ ਵੇਖਿਆ ਸੀ ਨਾ,
ਆ ਵੇਖ ਲਾ ਮੰਮੀ, ਉੱਥੋਂ ਲਿਆਂਦਾ ਈ ਉਹ, ਉਹਨਾਂ ਘਰੋਂ ਆਇਆ ਨਾ। ਝੂਠ ਵੇਖ ਲਾ ਕਿੰਨਾ ਮਾਰਦਾ ਈ ਉਹ।
ਉਹਨਾਂ ਦੇ ਘਰੋਂ ਲਿਆਇਆ ਉਹਨਾਂ ਦੇ, ਉਹਨਾਂ ਆਣ ਕੇ ਵੇਲਾ ਸੰਤਰਾ।
ਇਹਨਾਂ ਕੱਤੀਆਂ ਬਾਬਿਆਂ ਦੇ ਤੁਰੀਆਂ ਰਹਿੰਦੀਆਂ ਤੇ ਵੇਖ ਲਾ ਆਉਂਦਾ ਇਹਨੂੰ ਦੇਤਾ ਈ ਉਹ ਵੀ ਖਾ ਲਾ।
ਉਹ ਨਹੀਂ,
ਬਲੱਛਣਿਆ ਵੀ ਵਾਰੀ ਤੈਨੂੰ ਦੱਸਿਆ ਨਾ ਕੋ ਨਾ ਚੀਜ਼ ਲੈ ਕੇ ਖਾਇਆ ਕਰ।
ਉਹਨਾਂ ਦੇ ਪੱਠੇ ਵੱਢੇ ਸੀ ਮੈਂ ਨਾ ਤਾਂ ਦਿੱਤਾ ਮੈਂ।
ਆ ਤੂੰ ਹੱਥ ਦੀ ਜੋ
ਐਵੇਂ ਸ਼ਰਮ ਨਹੀਂ ਆਉਂਦੀ ਆ? ਕਿੰਨੀ ਕਿੰਨੀ ਦਾੜੀ ਆ ਗਈ ਤੇ ਲੋਕਾਂ ਦੇ ਪੱਠੇ ਵੱਢਦਾ ਫਿਰਦਾ।
ਆਪਣੇ ਪੱਠੇ ਵੱਢਦਾ ਵਾਂ, ਉਦੋਂ ਨਹੀਂ ਤੁਹਾਨੂੰ ਦਾੜੀ ਦਿਖਦੀ। ਉਦੋਂ ਕਿਹੜਾ ਮੈਂ ਕਲੀਨ ਸ਼ੇਵ ਕੀਤੀ ਹੁੰਦੀ ਆ, ਉਦੋਂ ਵੀ ਦਾੜੀ ਨਾਲ ਹੀ ਹੁੰਦੀ ਆ।
ਲੈ ਸੁਣ ਲਓ ਇੱਕ ਜ਼ਬਾਨ ਤੇ ਲੁਤਰ ਲੁਤਰ ਚੱਲਦੀ ਲੁਤਰੀ, ਸ਼ਰਮ ਨਹੀਂ ਆਉਂਦੀ ਸਾਰੀ ਦਿਹਾੜੀ ਫਿਰਦੇ ਨੂੰ।
ਜ਼ਬਾਨ ਵੇਖ ਕਿੱਦਾਂ ਚੱਲਦੀ ਦੀ ਕੈਂਚੀ ਵਾਂਗੂ।
ਮੰਮੀ ਆਪਾਂ ਕੁੱਤਾ ਨਾ ਰੱਖ ਲਈਏ, ਆਹ ਵਿਚਾਰਾ ਕੱਲਾ ਵਾ।
ਤੇ ਹਟਾਂ ਕੁੱਤਾ ਹੀ ਆ, ਦੋ ਦੋ ਕੁੱਤੇ ਕੀ ਕਰਨੇ ਰੱਖ ਕੇ? ਪਿੰਡ ਦੀ ਗਲੀ ਗਲੀ ਸਵੇਰ ਤੋਂ ਨਿਕਲ ਜਾਣਾ, ਸ਼ਾਮਾਂ ਨੂੰ ਆਉਣਾ ਫਿਰ ਕੇ ਤੇ ਕੁੱਤੇ ਦਾ ਵੱਧ ਵਾ।
ਉਹ ਬੜੇ ਵਧੀਆ ਕੰਪਨੀ ਦਾ ਕੁੱਤਾ ਵਾ ਉਹ। ਮੇਰੇ ਯਾਰ ਦੀ ਨਾ ਕੁੱਤੀ ਸੂਈ ਆ ਦਾਦੀ।
ਲੈ ਆ ਲੈ ਆ, ਮੈਂ ਤੈਨੂੰ
ਹੈਂ ਦਾਦੀ ਨੇ ਮੰਨ ਗਈ।
ਆ ਤੇ ਉਹਨੂੰ ਵੀ ਲਈ ਫਿਰੀ ਆਪਣੇ ਨਾਲ ਨਾਲ, ਸਾਨੂੰ ਨੀ
ਵੇਖੀ ਤੇਰਾ ਪਿਓ ਕਿੱਦਾਂ ਤੇਰਾ ਮੌਤ ਉੱਤੇ ਕਰਦਾ ਵਾ।
ਤੇ ਹੁਣ ਸਾਰਾ
ਲੋੜ ਕੁੱਤੇ ਦੀ।
ਹਾਂ,
ਕੰਮ ਕਰਦਾ ਹੀ ਆ, ਜੇ ਬੰਦਾ ਆਪਣੇ ਸ਼ੌਂਕ ਸ਼ਾਂਕ ਨਾਲ ਕੁੱਤਾ ਕੁੱਤਾ ਰੱਖ ਲੇ ਤੇ ਨਿੱਕਾਂ ਕਰਦੇ ਹੀ।
ਵੇ ਕੀ ਕੰਮ ਕਰਦਾ ਨਖੱਤਿਆ, ਸਵੇਰ ਦਾ ਤੂੰ ਘਰੋਂ ਨਿਕਲਿਆ, ਆਣ ਕੇ ਉਹਨਾਂ ਨੇ ਸਾਡੇ ਗਲ ਪੈਣਾ।
ਜਿਨ੍ਹਾਂ ਦਾ
ਇੰਨਾ ਵੱਡਾ ਹੋਇਆ ਪਿਓ ਦੇ ਨਾਲ ਬੰਬੀ ਤੇ ਜਾਇਆ ਕਰ, ਕੰਮ ਨੂੰ ਹੱਥ ਪਵਾਇਆ ਕਰ।
ਤੇ ਪੱਠੇ ਵੱਢਦਾ ਨਹੀਂ ਆ, ਪੱਠੇ ਪਾਉਂਦਾ ਡੰਗਰਾਂ ਨੂੰ।
ਦਸਾਂ ਦਿਨਾਂ ਚ ਇੱਕ ਦਿਨ ਤੇਰੇ ਕੋਲ ਛਿੱਤਰ ਨਾ ਵਢਾਏ ਤੇ ਕੀ ਵਢਾਏ?
ਗੱਲ ਸੁਣ ਨਹੀਂ ਭੈਣਾ, ਇਹਦੀਆਂ ਜੜ੍ਹਾਂ ਉਹਨਾਂ ਵੱਢ ਦੇਣੀਆਂ ਜਿਹਨਾਂ ਦੇ ਘਰ ਜਾਂਦਾ। ਮੈਨੂੰ ਤੇ ਇਹਦੀਆਂ ਗੱਲਾਂ ਨੀ ਚੰਗੀਆਂ ਲੱਗੀਆਂ ਤੋਤਲੇ ਜਿਹਦੀਆਂ।
ਮੈਂ ਬੂਟਾ ਵਾਂ ਜਿਹੜਾ ਵੱਢ ਦੇਣੀ ਆ।
ਵਢਾ ਲੈਂਦੇ ਹੁੰਦੇ ਤੇਰੇ ਵਰਗੇ, ਫੇਰ ਹੀ ਅੱਖਾਂ ਖੁੱਲਣੀਆਂ।
ਨਾ ਘਰ ਦਾ ਰਹਿਣਾ ਨਾ ਤੂੰ ਘਰ ਦਾ ਹੀ ਰਹਿਣਾ।
ਮੇਰੀ ਸੁਣ ਲਓ ਗੱਲ।
ਜਿੰਨਾ ਇਹਨੂੰ ਆਖੀਦਾ ਨਾ ਵੀ ਉਧਰ ਨਹੀਂ, ਤੈਨੂੰ ਮੈਂ ਹੁਣ ਉਧਰ ਜਾਂਦੇ ਨੂੰ ਵੇਖ ਲਿਆ ਨਾ ਤੇ ਪਿਓ ਨੂੰ ਦੱਸ ਕੇ ਤੇਰੇ ਗਿੱਟੇ ਵੇਖੀ ਕਿੱਦਾਂ ਚੜਾਉਣੀ ਆ ਤੇਰੇ।
ਹਾਂ,
ਜਾਈਆਂ ਭਲੇ ਜਿੱਥੇ ਮਰਜ਼ੀ ਜਾ।
ਚੱਲ ਨਹੀਂ, ਚੱਲ ਮੈਂ
ਨਹੀਂ ਮੇਰੀ ਗੱਲ ਸੁਣ, ਉਹਨਾਂ ਦੇ ਘਰ ਤੇਰਾ ਕਿਹੜਾ ਹਾਨ ਪਰਵਾਨ ਜੇ ਕੋਈ ਬਹਿਣਾ ਜਾ ਕੇ।
ਦਵਿੰਦਰ ਦੇ ਦਵਿੰਦਰ ਦੇ ਘਰ ਨਹੀਂ ਜਾਣਾ। ਆਹੋ ਬਸ,
ਚੱਲ ਠੀਕ ਆ, ਨਹੀਂ ਜਾਣਾ ਪੱਕਾ।
ਆਹੋ
ਮਾਤਾ ਦੀ ਸਹੁੰ ਲੈ, ਸਹੁੰ ਲੱਗੇ ਨਹੀਂ ਜਾਣਾ ਉਧਰ। ਫਿਰ ਮੈਨੂੰ ਕੁੱਤਾ ਲੈ ਆਉਣ ਦੋ, ਪੱਕਾ ਨਹੀਂ ਜਾਊਂਗਾ, ਕਦੀ ਨਹੀਂ ਜਾਊਂਗਾ।
ਮੈਨੂੰ ਨਹੀਂ ਪਤਾ, ਆਪਣੇ ਪਿਓ ਨੂੰ ਪੁੱਛੀ, ਉਹ ਦੱਸੂਗਾ ਤੈਨੂੰ।
ਚਲੋ ਉਹ ਛੱਡ, ਕੁੱਤਾ ਤੇ ਮੈਂ ਲੈ ਹੀ ਆਉਣਾ।
ਸਾਰਾ ਦਿਨ ਫਿਰਦਾ ਰਹਿੰਦਾ।
ਜਦੋਂ ਪੱਠੇ ਪਾਈ ਦੇ ਤੇ ਦੁੱਧ ਕੁੱਤੇ ਨੂੰ ਪਾ ਲੂੰ ਮੈਂ ਆਪੇ, ਧਾਰਾਂ ਵੀ ਤੇ ਮੈਂ ਹੀ ਕੱਢਦਾ ਕਦੀ ਕਦੀ।
ਹੂੰ ਹੂੰ ਸਾਰਾ ਕੁਝ ਕਰ ਲੈਣਾ ਤੂੰ।
ਮੇਰੀ ਗੱਲ ਸੁਣ, ਕਿਹੜੀ ਬੁੱਢੀ ਆ ਜਿਹੜੀ ਆਪਣੇ ਇੱਥੇ ਚੌਵੀ ਘੰਟੇ ਨਿਗਾਹ ਰੱਖਦੀ ਇੱਧਰ ਉੱਧਰ, ਸੀਸੀਟੀਵੀ ਵਾਂਗੂ ਬਾਹਰ ਹੀ ਆਂਦੇ ਖਲੋਤੀ ਰਹਿੰਦੀ ਆ?
ਕੌਣ ਆਂਦਾ?
ਆਂਟੀ ਹੋਣੀ ਗੱਲਾਂ ਕਰਦੀਆਂ ਸੀ, ਕਹਿੰਦੀ ਉਹ ਕਲੈਣੇ ਮੱਥੇ ਲੱਗ ਜਾਂਦੀ ਆ ਜਦੋਂ ਕਿਤੇ ਜਾਣਾ ਹੋਵੇ, ਸੀਸੀਟੀਵੀ ਕੈਮਰੇ ਵਾਂਗੂ ਬੈਠੀ ਰਹਿੰਦੀ ਗੇਟ 'ਚ, ਪਤਾ ਨਹੀਂ ਕੌਣ ਆ।
ਕਿਉਂ ਘਰ ਗੱਲ
ਅੱਛਾ,
ਮੈਂ ਤੇ ਕਿਹਾ, ਮੈਂ ਕਿਹਾ ਆਂਟੀ ਦੱਸ ਕਿਹੜੀ ਆ, ਮੈਂ ਤੇ ਤਾਰਾਂ ਹੀ ਵੱਢ ਦੇਣੀਆਂ ਉਹਦੀਆਂ।
ਇਹ ਸਵੇਰੇ ਗਈਆਂ ਨਹੀਂ ਜਦੋਂ ਮੈਂ ਇਹਨੂੰ ਜੋ ਲੱਭਣ ਡਈ ਸੀ ਚਵਲ ਨੂੰ,
ਸੋਚੀ ਬੰਦ ਕਰ।
ਤੇ ਤੂੰ ਵੇ ਤੂੰ ਵੇਖਣ ਬੈਠੀ ਹੋਣੀ ਆ
ਤੇ ਉਹ ਮੈਂ ਆਵਾਜ਼ਾਂ ਵੀ ਮਾਰੀਆਂ ਦੋ, ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਤੁਰੀਆਂ ਗਈਆਂ ਗਾਂ।
ਅੱਛਾ, ਤੈਨੂੰ ਆਂਦੀਆਂ ਸੀ?
ਹੂੰ ਹੂੰ
ਤੇ ਤੂੰ ਕਿਉਂ ਲੋਕਾਂ ਦੇ ਘਰ ਝਾਤੀਆਂ ਮਾਰਦੀ?
ਵੀ ਉਹਨਾਂ ਨੂੰ ਉਹਨਾਂ ਨੂੰ ਆਂਦਾ ਜਿਹੜੀ ਵੇਖ।
ਆਪਣੇ ਘਰ ਹੀ ਰਹਿਨੀ ਆ ਗੇਟ ਵਿੱਚ, ਤੁਹਾਡੇ ਵਾਂਗੂ ਐਕਸਪ੍ਰੈਸ ਟ੍ਰੇਨ ਵਾਂਗੂ ਤੁਰੀ ਤੇ ਨਹੀਂ ਫਿਰਦੀ, ਨਿਕਲ ਜਾਂਦੀਆਂ ਮਨੇਰੇ।
ਤੂੰ ਕਿਉਂ ਵੇਂਦੀ ਲੋਕਾਂ ਦੇ ਘਰ ਵੱਲ? ਕੀ ਫਾਇਦਾ ਵਾ ਏਦਾਂ ਕੱਖ ਨਹੀਂ ਰੱਖਿਆ
ਹਾਂ ਆਂਦਾ,
ਬੱਲੇ ਤੇਰੇ ਹੀ ਅੱਖਾਂ ਬੰਦ ਕਰ ਲਈਏ।
ਦੁਨੀਆ ਵਾਲਾ।
ਇਹਦੀ ਗੱਲ ਕਰੋ ਅਖੇ ਆਂਟੀ ਮੈਂ ਪਤਾ ਲੱਗੂ ਮੈਂ ਇਹਦੀਆਂ ਲੱਤਾਂ ਵੱਢ ਦੂੰਗਾ। ਤੂੰ ਵੱਢ ਦੇਗਾ ਮਾਰ
ਹਾਂ, ਇਹਨਾਂ ਅੰਤਰਿਆਂ ਨੇ ਹੱਡੀਆਂ ਹੀ ਵੱਢਣੀਆਂ ਇਹਨੇ, ਲੋਕਾਂ ਦੀਆਂ ਥੋੜੀਆਂ ਹੱਡੀਆਂ ਹੀ ਵੱਢਣੀਆਂ ਇਹਨੇ।
ਪਤਾ ਨਹੀਂ, ਪਤਾ ਨਹੀਂ ਮੈਨੂੰ ਕੀ ਪਤਾ ਸੀਸੀਟੀਵੀ ਕੈਮਰਾ ਸਾਡੇ ਘਰ ਦਾ ਹੀ ਆ।
ਚਾਹ ਡੱਫਣੀ ਆ?
ਹੈਂ, ਚਾਹ ਬਣਾ ਲਾ, ਮੈਂ ਕੁੱਤਾ ਲੈ ਆਵਾਂ ਜਾ।
ਚਾਹ ਆ ਜਾਣਾ। ਕੁੱਤਾ ਕਰ ਲਿਆਉਣਾ ਕੋਈ ਵੀ,
ਕਿਉਂ ਨਹੀਂ ਲਿਆਉਣਾ? ਮੈਂ ਕੁੱਤਾ ਲੈ ਕੇ ਆਉਣਾ ਹੀ ਓ।
ਪਿਓ ਨੂੰ ਪੁੱਛ ਕੇ ਲਿਆਵੀਂ, ਉਹ ਨਾ ਕੁੱਤੇ ਦੇ ਨਾਲ ਤੈਨੂੰ ਵੀ ਬਾਹਰ ਘਰੋਂ ਕੱਢਿਆ ਹੋਵੇ।
ਮੈਨੂੰ ਨਹੀਂ ਪਤਾ, ਮੈਂ ਲੈ ਕੇ ਆਉਣਾ ਵਾ, ਰੱਖ ਲੂ ਮੈਂ ਆਪੇ।
ਤੂੰ ਲਿਆਈ ਹੈ ਭਲੇ ਤੂੰ ਕੁੱਤਾ ਘੱਟ ਵਾ ਘਰ ਦੇ ਵਿੱਚ।
ਤੇ ਇੱਕ ਹੋਰ ਆ ਜੂ, ਫਿਰ ਤਿੰਨ ਹੋ ਜਾਣਗੇ।
ਆਹੋ, ਉਹਨੂੰ ਵੀ ਲਈ ਫਿਰੀ ਨਾਲ ਨਾਲ।
ਲੈ ਕੇ ਆਉਣਾ ਹੀ ਮੈਂ,
ਮਰ ਜਾਣੇ ਉੱਥੇ ਬਹਿ ਜਾ, ਚਾਹ ਡੱਫਣੀ ਦੇ।
ਆ ਕੇ ਪੀਣਾ। ਥੋੜਾ ਦੁੱਧ ਕੋਸਾ ਕਰਦੀ, ਦੁੱਧ ਵੀ ਦੇਣਾ।
ਚੰਗਾ ਕਰ ਦਿੰਨੀ ਆ।
ਇਹ ਪੁੱਟੀਆਂ ਤੇਰਾ ਇਹ ਤੇਰਾ ਵੱਜ ਗਈਆਂ ਤੇਰੇ ਤੇਰੇ ਕੋਲ ਕੁੱਟ ਪਈ ਨੀ ਤੈਨੂੰ। ਕੀ ਹੋਇਆ ਦੀਦੀ, ਪਾਦੇ ਰੌਲੇ ਪਾਈ ਆ?
ਰੌਲੀ ਕੀ ਪਾਉਣੀ ਭੈਣਾ, ਗਵਾਂਢਣਾਂ ਨੇ ਤੇ ਅੱਤ ਹੀ ਚੁੱਕੀ ਆ।
ਹਾਂ, ਕੀ ਹੋ ਗਿਆ?
ਹਰ ਵੀਰਵਾਰ ਤਿਆਰ ਹੋ ਕੇ ਨਿਕਲ ਜਾਂਦੀਆਂ, ਹਰ ਵੀਰਵਾਰ, ਤੇ ਲਿਆ ਕੇ ਪ੍ਰਸ਼ਾਦ ਮੇਰੇ ਮੁੰਡੇ ਨੂੰ ਹੀ ਦੇਣਾ।
ਹਾਂ
ਉਹ ਜਿਹਾ ਇਹ ਸ਼ਦਾਈ ਜਿਹੜਾ ਖਾਣ ਤੇ ਡਿੱਗ ਜਾਂਦਾ। ਉਹਨਾਂ ਖਿਜਣ ਕਪਣ ਡਈ ਸਵੇਰ ਦਾ ਨਿਕਲਿਆ, ਉਹ ਆਣ ਕੇ ਮੇਰੇ ਦੁਆਲੇ ਹੁੰਦਾ ਵੀ ਤੂੰ ਮੁੰਡੇ ਨੂੰ ਕਹਿੰਦੀ ਨੀ ਇੰਨਾ ਵੱਡਾ ਹੋਇਆ ਵਾ, ਹੁਣ ਉਹਦੇ ਨਾਲ ਪੱਠੇ ਰੱਠੇ ਨੂੰ ਹੱਥ ਪਵਾਇਆ ਕਰੇ ਨਾ, ਪੂਰਾ ਦਿਨ ਨੀ ਵਾੜੇ ਵੜਨਾ।
ਹੂੰ
ਅਹੇ ਉਹ ਗਈਆਂ ਵਾ ਤੇ ਮੈਂ ਉਹਨਾਂ ਦੇ ਘਰ ਦੀ ਰਾਖੀ ਬੈਠਾ, ਸਵੇਰ ਦਾ ਉੱਥੇ ਬੈਠਾ ਹੀ, ਤੇ ਉਹਨੂੰ ਲਿਆ ਕੇ ਤੇ ਸੰਤਰਾ ਖਾਂਦਾ ਹੁੰਦਾ। ਫਿਰ
ਵੇਖੀ ਦੀਦੀ, ਕਿਤੇ ਕੰਮ ਨਾ ਖਰਾਬ ਕਰਾ ਲਈ ਮੁੰਡੇ ਦਾ।
ਇੰਨਾ ਪੱਕੀਆਂ ਪਕਾਈਆਂ, ਫਿਰ ਦੱਸਦਾ ਨੀ ਘਰ ਆਣ ਕੇ। ਮੈਂ ਇੰਨਾ ਜ਼ੋਰ ਲਾਇਆ ਤੇ ਕਹਿੰਦਾ ਵੀ ਮੇਰਾ ਦੋਸਤ ਉਹਦੇ ਲੱਗਿਆ ਸੀ ਸੰਤਰੇ, ਉੱਥੋਂ ਲਿਆ।
ਹਾਂ, ਕੱਲ ਵੀ ਏਦਾਂ ਹੀ ਹੋਇਆ ਦੀਦੀ, ਨਾ ਕੋਈ ਕੰਮ ਨਾ ਕੋਈ ਕਾਰ ਤੇ ਦਵਿੰਦਰ ਦੀਦੀ।
ਹੱਦ ਹੀ ਹੋ ਗਈ ਉਹ ਤਾਂ ਇਹਨਾਂ ਵਾਲੀ ਨਾ। ਇੱਧਰ ਆ ਜਾ, ਮੰਮੀ ਨੀ ਗੁੱਸਾ ਕਰਦੀ ਵੀ ਤੂੰ ਦੱਸ ਨੀ ਲੋਕਾਂ ਨੂੰ।
ਆਹੋ,
ਏਦਾਂ ਕੀ ਹੋਇਆ? ਉਹਨੂੰ ਚਾਟੇ ਲਾਇਆ, ਖਾਣ ਪੀਣ ਨੂੰ ਦਿੰਦੀਆਂ ਰਹਿੰਦੀਆਂ, ਉਹ ਤਾਂ ਜਾਂਦਾ ਉੱਡਿਆ।
ਉਹ ਤੇਰੀ ਸੱਸ ਕੱਲ ਸੱਦਣ ਆ ਗਈ।
ਤੈਨੂੰ ਕੀ ਕਰਨ?
ਆਹੋ, ਦਵਿੰਦਰ ਨੂੰ ਕੋਈ ਕੰਮ ਵਾ। ਮੈਂ ਤੇ ਘਰ ਚਲ ਗਈ।
ਹੂੰ
ਜਦੋਂ ਮੈਂ ਘਰ ਗਈ ਤੇ ਭੈਣਾ ਬਦੋ ਬਦੀ ਮੇਰੀ ਕੁੜੀ ਖੋਈ ਜਾਣ।
ਅੱਛਾ।
ਆਹੋ, ਮੈਂ ਕਿਹਾ ਵੀ ਕੰਮ ਮੈਨੂੰ ਦੱਸੋ ਕੰਮ ਕੀ ਆ।
ਓ ਹਾਏ, ਵੇਖੀ ਭੈਣਾ, ਪਲੇਠੀ ਦੀ ਤੇਰੀ ਕੁੜੀ ਆ ਪਹਿਲੀ, ਹੋਰ ਨਾ ਕੋਈ ਰੰਗ ਲਵਾ ਲਈ। ਤੂੰ ਤਾਂ ਨਾ ਹੀ ਜਾਇਆ ਕਰ, ਚੰਗੀ ਗੱਲ ਹੀ ਓ।
ਦੀਦੀ ਉਹ ਤੇ ਆਵਾਜ਼ ਮਾਰੀ ਮੇਰੇ ਤਾਂ ਚਲ ਗਈ, ਮੈਨੂੰ ਕੀ ਪਤਾ ਉਹ ਤਾਂ ਹੱਥੋਂ ਹੀ ਖੋਈ ਜਾਂਦੀਆਂ ਸੀ ਕੁੜੀ ਤੇ ਮੈਨੂੰ ਤਾਂ ਸਮਝ ਵੀ ਨਾ ਆਵੇ ਹੁਣ ਮੈਂ ਕਰਾਂ ਕੀ।
ਲੈ
ਮੈਂ ਤੇ ਬੜੇ ਜ਼ੋਰ ਨਾਲ ਲੈ ਕੇ ਆਈ ਕੁੜੀ।
ਤੇ ਤੂੰ ਪੁੱਛਣਾ ਸੀ ਨਾ ਵੀ ਕੀ ਕੰਮ ਕੀ ਕਰਨ ਨੂੰ ਸੱਦਣ ਘੱਲਿਆ।
ਮੈਂ ਤੇ ਫੋਟੋ ਖਿੱਚਣੀ ਕੁੜੀ ਦੇ ਨਾਲ, ਨਾ ਅੱਗੇ ਨਾ ਕਦੀ ਪਿੱਛੇ।
ਲੈ ਹਾਂ ਹਾਏ, ਐਵੇਂ ਨਾ ਕੁੜੀ ਬਣਾ ਦੀ ਵੀ ਲੈ ਫੋਟੋਆਂ ਖਿੱਚਣਾ, ਕੀ ਪਤਾ ਭੈਣਾ ਕਿੱਥੇ ਜਾਂਦੀਆਂ ਕਿੱਥੇ ਨਹੀਂ। ਆ ਨਿਆਣੇ ਦੇ ਪਿੱਛੇ ਖੂਹੀ ਜਾਲ ਪਾਉਂਦੀਆਂ ਫਿਰਦੀਆਂ ਈ। ਜੀ ਜਿੰਨੇ ਚਿਰ ਦੀਆਂ ਕਿਰਾਏ ਭਾੜੇ ਪੁੱਟ ਕੇ ਉੱਜੜਦੀਆਂ ਫਿਰਦੀਆਂ ਵਾ ਨਾ, ਆ ਕਿਤੇ ਮਹਾਰਾਜ ਦੇ ਘਰ ਗਈਆਂ ਹੁੰਦੀਆਂ ਤੇ ਸਾਨੂੰ ਖੈਰ ਝੋਲੀ ਚ ਪੈ ਵੀ ਜਾਣੀ ਸੀ।
ਉਹੀ ਤੇ ਗੱਲ ਵਾ ਨਾ ਦੀਦੀ, ਤੇ ਮੁੜ ਕੇ ਬਾਅਦ ਚ ਬੜੇ ਧੱਕੇ ਨਾਲ ਮੈਂ ਕੁੜੀ ਉਧਰੋਂ ਲੈ ਕੇ ਆਈ ਦੀਦੀ।
ਕੱਖ ਹਾਲ ਨੀ ਇਹਨਾਂ ਦਾ, ਕਿਤੇ ਹੱਦ ਹੀ ਹੋਈ ਪਈ ਆ।
ਆਹੋ, ਤੂੰ ਧਿਆਨ ਰੱਖਿਆ ਕਰ ਦੀਦੀ, ਨਾ ਜਾਣ ਦਿਆ ਕਰ ਮੁੰਡੇ ਨੂੰ।
ਹਾਏ ਮੈਂ ਕੀ ਧਿਆਨ ਰੱਖਾਂ, ਧਿਆਨ ਤੇ ਇਹੋ ਜਿਹਿਆਂ ਦਾ ਰੱਖਿਆ ਜਾਂਦਾ ਵਾ ਜਿਹੜਾ ਮੇਰੇ ਨਾਲ ਚਾਰ ਗਿੱਠਾ ਤਾਂ ਵਾ ਗਲੀ ਗਲੀ ਪਿੰਡ ਦੀ ਫਿਰਦਾ, ਉਹਦਾ ਮੈਂ ਕੀ ਧਿਆਨ ਰੱਖਾਂ। ਉਹ ਨੀ ਭੈਣਾ ਮੇਰੇ ਕਾਏ ਕਾਏ ਚ ਰਹਿੰਦਾ ਨਾ, ਤੇ ਬੰਦਾ ਜਾ ਕੇ ਕੋਈ ਕਹਿਣ ਜੋਗਾ, ਕਹਿਣਾ ਸੀ ਦੇਣ ਜਾਣੇ ਘਰ ਆਪ ਆਉਂਦਾ, ਕਿਹਨੂੰ ਕੀ ਕਹੀਏ ਜਦੋਂ ਆਪਣਾ ਘਰ ਨੀ ਚੰਗਾ।
ਮਾੜੀ ਗੱਲ ਆ ਨਾ ਦੀਦੀ, ਇਹ ਤਾਂ ਹੁਣ ਇਹਨਾਂ ਨੂੰ ਵੀ ਤਾਂ ਸਮਝ ਚਾਹੀਦੀ ਆ ਨਾ। ਉਹ ਤੇ ਇਹ ਤੇ ਗੱਲ ਹੈਗੀ ਆ ਦੀਦੀ।
ਹੈਂ, ਮੈਨੂੰ ਤਾਂ ਇੰਨੀ ਟੈਨਸ਼ਨ ਲੱਗੀ ਰਹਿੰਦੀ, ਇੱਕ ਤਾਂ ਦਿਮਾਗ ਦਾ ਅੱਗੇ ਹੀ ਹੌਲਾ ਹੀ ਔਂਤਰਾ, ਤੇ ਦੂਜਾ ਉਹਨਾਂ ਨੇ ਪਿੱਛੇ ਲਾਇਆ, ਤੀਜਾ ਔਂਤਰਾ ਕੋਈ ਵੀਰਵਾਰ ਨੀ ਲੰਘਣ ਦਿੰਦੀਆਂ।
ਫਿਰ ਹੁਣ
ਪਤਾ ਨੀ ਇਹਨਾਂ ਨੇ ਤੇ ਕਿਹੜਾ ਬਾਬਾ ਲੱਭਾ ਵਾ, ਔਂਤਰੀਆਂ ਨੇ ਆਪਣਾ ਸਾਰਾ ਘਰ ਲਟਾ ਲੈਣਾ, ਇਹੋ ਜਿਹੇ ਤੇ ਲੁੱਟ ਲੁੱਟ ਖਾ ਲੈਂਦੇ ਹੁੰਦੇ ਆ।
ਇਹ ਬਾਅਦ ਚ ਹੀ ਦੀਦੀ ਇਹਨਾਂ ਨੂੰ ਪਤਾ ਲੱਗਣਾ, ਵੇਖੀ ਜਦੋਂ ਲੁੱਟੀਆਂ ਗਈਆਂ ਨਾ ਸਾਰੀਆਂ, ਫੇਰ ਇਹਨਾਂ ਨੂੰ ਸਮਝ ਆਉਣੀ ਆ।
ਮੈਨੂੰ ਤੇ ਆਪਣੇ ਦੀ ਫਿਕਰ ਪਈ ਰਹਿੰਦੀ ਵੀ ਇਹਦਾ ਨਾ ਭੱਠਾ ਬਾਲ ਦੇਣ।
ਚੱਲ ਦੀਦੀ ਟੈਨਸ਼ਨ ਨਾ ਲਿਆ ਕਰ।
ਕੱਖ ਨੀ ਹਾਲ, ਕੀ ਟੈਨਸ਼ਨ ਨਾ ਲਵਾਂ, ਟੈਨਸ਼ਨ ਹੁੰਦੀ ਵੀ ਬੜੀ ਆ।
ਚਾਰ ਵਜੇ ਆਈ ਕੁੱਤਾ ਲੈਣ, ਕੁੱਤੀ ਵੱਢਦੀ ਆ। ਇਹਨਾਂ ਨਾਲ ਵੀ ਗੱਲ ਕਰ ਹੀ ਲੈਣਾ ਵਾ। ਹੁਣ ਫਿਰ ਕੁੱਤਾ ਰੱਖਣਾ ਵਾ, ਇਹਨਾਂ ਨੂੰ ਤੇ ਛੱਡਣਾ ਹੀ ਪੈਣਾ ਵਾ।
ਮਨੀ ਉੱਧਰ ਆ ਜਾ।
ਵਾਦਾ ਜੂ ਕਰ ਲਿਆ ਮੰਮੀ ਨਾਲ।
ਆ ਜਾ ਮਨੀ, ਇੱਧਰ ਆ ਜਾ।
ਆਂਟੀ
ਮੰਮੀ ਮੈਂ ਕਹਿਣ ਡਈ ਆ ਰੋਟੀ ਪਾਣੀ ਛੇਤੀ ਛੇਤੀ ਕਰ ਲਈਏ, ਮੁੜ ਕੇ ਰਾਤ ਨੂੰ ਧਿਆਨ ਵੀ ਰੱਖਣਾ ਪੈਣਾ ਕਦੋਂ ਸੌਂਦੇ ਤੇ ਕਦੋਂ। ਮੈਨੂੰ ਤੇ ਛੇਤੀ ਨੀਂਦ ਆ ਜਾਂਦੀ ਆ।
ਕੋਈ ਨੀ, ਜਦੋਂ ਸੌਣ ਬਹਿਣਗੇ ਬਾਰਾਂ ਕੁ ਵਜੇ ਤਾਂ ਵੀ ਚੜ ਜਾਂਦੇ ਭੁੱਖੀ।
ਆਂਟੀ
ਕੀ ਹੈ ਵਾ? ਚਾਹ ਪੀ। ਕੀ ਆ ਪੁੱਤ?
ਯਾਰ ਨਹੀਂ ਪੀਣੀ
ਕਿਆ ਇਹਨੂੰ ਕੀ ਹੋਇਆ ਹੁਣ?
ਆਹ ਕੀ ਹੋ ਗਿਆ ਨਖੱਤਿਆ, ਫੇਰ ਰੋਣ ਡਿਆ ਪਿਆ ਆਣ ਕੇ, ਕੀ ਹੋਇਆ ਵਾ?
ਆਂਟੀ, ਹੁਣ ਨਹੀਂ ਆਪਾਂ ਮਿਲਿਆ ਕਰਨਾ, ਮੈਂ ਨਹੀਂ ਇੱਧਰ ਆਇਆ ਕਰਨਾ।
ਹਾਏ ਕਿਉਂ, ਕੀ ਹੋ ਗਿਆ ਇਹੋ ਜਿਹਾ? ਵੇ ਕੀ ਹੋ ਗਿਆ ਪੁੱਤ? ਨਾ ਰੋ ਮੇਰਾ ਪੁੱਤ।
ਇਹ ਵੀ ਨਖੱਤਿਆਂ ਦਾ ਮੰਨਦਾ ਨੀ, ਸੰਤਰਾ ਘਰ ਲੈ ਗਿਆ ਹੋਣਾ ਵਾ।
ਹੈ
ਹਾਏ ਹਾਏ, ਵੇ ਸੰਤਰਾ ਘਰ ਤੇ ਨੀ ਲੈ ਗਿਆ?
ਨਹੀਂ, ਉਹ ਆਂਦੀਆਂ ਉਧਰ ਨਾ ਜਾਇਆ ਕਰ ਮੰਮੀ।
ਹਾਂ, ਕੌਣ ਕਹਿੰਦਾ ਏਦਾਂ? ਆ ਵੇਖਿਆ ਦਿਲ ਚ ਕਾਲ ਹੋਈ ਓ, ਮੈਂ ਤਾਂ ਪਹਿਲਾਂ ਦੱਸਤਾ ਸੀ ਇਹ।
ਮੈਂ ਹੁਣ ਉਹਨਾਂ ਵਾਦਾ ਕਰ ਲਿਆ, ਉਹ ਆਂਦੀ ਜੇ ਕੁੱਤਾ ਰੱਖਣਾ ਤੇ ਫਿਰ ਉਧਰ ਨਹੀਂ ਜਾਣਾ। ਮੈਂ ਕਿਹਾ ਠੀਕ ਆ।
ਨਹੀਂ ਤੂੰ ਸਾਡੀ ਗੱਲ ਤੇ ਨਹੀਂ ਕੀਤੀ ਕੋਈ?
ਹੈ
ਸਾਡੀ ਗੱਲ ਤੇ ਨਹੀਂ ਕੀਤੀ ਕੋਈ?
ਨਹੀਂ, ਤੁਹਾਡੀ ਗੱਲ ਕੀ ਕਰਨੀ, ਉਹ ਤੇ ਸਾਡੀਆਂ ਗੱਲਾਂ ਹੋਣੀਆਂ।
ਨਹੀਂ ਨਹੀਂ,
ਹੁਣ ਨੀ ਆਪਣਾ ਕੋਈ ਬੰਦਾ ਵੇਖ ਲਓ ਪੱਟੇ ਪੁੱਟੇ ਵੱਢਣ ਨੂੰ।
ਹਾਏ ਹਾਏ ਮੰਮੀ, ਇਹ ਕਿਉਂ ਇਹਦਾ ਵਿਆਹ ਕਰਨ? ਤੂੰ ਜ਼ਰੂਰ ਕੋਈ ਗੱਲ ਕੀਤੀ ਹੋਣੀ ਅਗਲੀਆਂ ਨੇ ਤਾਂ ਆਖਿਆ।
ਨਹੀਂ, ਗੱਲ ਕੀ ਕਰਨੀ ਆ,
ਹਾਂ,
ਉਹ ਆਂਦੀਆਂ ਬਸ ਉਧਰ ਨਹੀਂ ਜਾਣਾ, ਉਹ ਬਾਬੇ ਤੇ ਜਾਂਦੀਆਂ ਵਾ, ਪਤਾ ਨੀ ਕਿਹੜੇ
ਹਾਏ ਹਾਏ, ਉਹਨਾਂ ਨੂੰ ਕਿੱਦਾਂ ਪਤਾ ਬਾਬੇ ਜਾਂਦੀਆਂ? ਅਸੀਂ ਤੇ ਤੇ ਅਸੀਂ ਤੇ ਜਾਂਦੀਆਂ ਹੀ ਨਹੀਂ ਸੱਚ।
ਜਾਂਦੀਆਂ ਜੇ।
ਕੌਣ ਕਹਿੰਦਾ ਵਾ ਬਾਬੇ ਜਾਂਦੀ? ਵੇ ਮੰਮੀ, ਅਸੀਂ ਤੇ ਗੁਰੂ ਘਰ ਜਾਂਦੇ ਹਨਾ ਵੀ ਮਹਾਰਾਜ ਸਾਡੀ ਝੋਲੀ ਕਿਤੇ ਭਰ ਜੇ, ਅਸੀਂ ਬਾਬਿਆਂ ਵਾਲੀਆਂ ਹੈ ਹੀ ਨਹੀਂ ਆ।
ਨਾਲੇ ਪੁੱਤ ਜੇ ਕੱਲ ਦੀ ਗੱਲ ਵਾ ਨਾ ਤੇ ਅਸੀਂ ਤੇ ਡਾਕਟਰ ਕੋਲ ਦਵਾਈ ਲੈਣ ਗਏ ਅੱਡੇ ਤੋਂ।
ਦਵਾਈ ਲੈਣ ਗਈਆਂ ਸੀ ਅਸੀਂ ਆਨੇ ਤੇ ਤੇਰੇ ਵਰਗਾ ਕਾਕਾ ਸਾਡੇ ਘਰ ਵੀ ਆਵੇ।
ਉਹ ਜਾ ਆਂਟੀ, ਮੈਂ ਕਾਕਾ ਵਾਂ, ਦਾੜੀ ਵੇ ਮੇਰੇ ਕਿੰਨੀ ਆਈ ਆ।
ਨਹੀਂ, ਪਹਿਲਾਂ ਨਿੱਕਾ ਜਿਹਾ ਕਾਕਾ ਹੀ ਹੁੰਦਾ ਵਾ, ਜਿੱਦਾਂ ਉਹ ਤਾਂ ਤੇਰੀ ਗਵਾਂਢਣ ਤੁਹਾਡੀ ਲੱਗੀ ਮੰਨੂ ਮੰਨੂ ਉਹਦੇ ਘਰ ਕੁੜੀ ਨਹੀਂ ਆ?
ਹਾਂ, ਉਹ ਤੇ ਕਾਕੀ ਆ।
ਆਹੋ ਕਾਕੀ ਆ। ਚੱਲ ਸਾਨੂੰ ਕਾਕੀ ਦੇ ਦੇ, ਕਾਕਾ ਦੇ ਦੇ, ਇੱਕ ਹੀ ਗੱਲ ਆ। ਧੀਆਂ ਵੀ ਮਾੜੀਆਂ ਵੀ ਨਹੀਂ ਹੁੰਦੀਆਂ ਤੇ ਪੁੱਤ ਵੀ ਨਹੀਂ ਮਾੜੇ।
ਪਤਾ ਨਹੀਂ ਹੁਣ ਮੇਰੀ ਮੰਮੀ ਨੂੰ ਕੀ ਆ, ਮੈਂ ਤਾਂ ਇੰਨੀ ਗੱਲ ਆਖੀ, ਮੈਂ ਕਿਹਾ ਉਹ ਕਲੈਣੀ ਕਲੈਣੀ ਕਰਨੀਆਂ ਜੀ ਕਿਸੇ ਬੁੱਢੀ ਨੂੰ।
ਹਾਏ ਹਾਏ ਵੇ ਤੇਰਾ, ਹਾਏ ਹਾਏ ਵੇ ਨਖੱਤਿਆ ਲੱਲਾ, ਉਹ ਕਲਿਆਣੀ ਕਲਿਆਣੀ ਉਹ ਤੇ ਆ ਕਿ ਕਿਉਂ
ਆਹ ਹੋਰ ਆ ਨਾ ਕੋਈ, ਉਹ ਆਂਦੀ ਮੈਨੂੰ ਕਹਿਣ ਡੀਆਂ ਵਾ।
ਤੇ ਭਰਾਵਾ ਉਹ ਤਾਂ ਸਾਸ ਦੇ ਮਹੱਲੇ ਹੀ।
ਲੱਲਾ, ਇਹਨੇ ਕਪੱਤ ਪਵਾਉਣਾ ਹੀ ਅੰਤਰੇ। ਤੈਨੂੰ ਆਖਿਆ ਇੱਧਰ ਦੀ ਗੱਲ ਉੱਧਰ ਨਹੀਂ ਕਰੀਦੀ ਹੋਈ ਦੀ, ਉੱਧਰ ਦੀਆਂ ਭਾਵੇਂ ਸਾਨੂੰ ਦੱਸ ਦਿਆ ਕਰ ਤੇ ਇੱਧਰ ਦੀ ਗੱਲ ਨਾ ਉੱਧਰ ਕਰਿਆ ਕਰ। ਮੇਰਾ ਪੁੱਤ ਦਿਮਾਗ ਤੋਂ ਵੀ ਸੁੱਚ।
ਹੁਣ ਕਿੱਥੇ ਗੱਲਾਂ ਹੋਣੀਆਂ ਵਾ ਤੇ ਕਨੈਕਸ਼ਨ ਹੀ ਟੁੱਟ ਜਾਣਾ ਵਾ, ਪਾਕਿਸਤਾਨ ਵਾਲਾ ਕੰਮ ਹੋ ਜਾਣਾ, ਬਾਰਡਰ ਵਾਲਾ, ਹੁਣ ਨੀ ਇੱਧਰ ਆਇਆ ਜਾਣਾ।
ਓ ਮੰਮੀ, ਮੈਂ ਨਾ ਕਿ ਅੱਜ ਕੁਛ ਨਹੀਂ ਆਂਦੀਆਂ, ਚੋਰੀ ਛੱਪੀ ਮਿਲ ਜਾ ਕਰ, ਆਇਆ ਕਰ ਮੇਰਾ ਪੁੱਤ, ਤੂੰ ਟੈਨਸ਼ਨ ਨਾ ਲੈ। ਉਹ ਅਸੀਂ ਕਿਤੇ
ਜੇ ਤੈਨੂੰ ਮੈਂ ਆਖਿਆ ਇੱਥੇ ਸੰਤਰਾ ਖਾ ਲਾ ਤਾਂ ਤੂੰ ਗਾਂਹ ਛਿਲਦਾ ਛਿਲਦਾ ਗਿਆ ਉੱਧਰ ਨੂੰ।
ਫਿਰ ਉਹ ਹੁਣ ਮੈਂ ਕੁੱਤਾ ਲਿਆਉਣਾ ਵਾ ਤੇ ਉਹ ਆਂਦੇ ਜੇ ਕੁੱਤਾ ਰੱਖਣਾ ਤੇ ਫਿਰ ਉਧਰ ਨਹੀਂ ਜਾਣਾ।
ਤੇ ਕੁੱਤਾ ਫਿਰ ਰਹਿਣ ਦੇ, ਰੱਖੀ ਨਾ, ਕਹਿ ਮੈਂ ਉੱਧਰ ਜਾਣਾ।
ਨਹੀਂ ਕੁੱਤਾ ਨਹੀਂ
ਹੁਣ ਤੂੰ ਕੁੱਤੇ ਪਿੱਛੇ ਸਾਨੂੰ ਛੱਡ ਦੇਗਾ ਹੈਂ?
ਨਹੀਂ ਬੇ, ਕੁੱਤਾ ਵੀ ਤੇ ਜ਼ਰੂਰੀ ਆ।
ਮੇਰੀ ਗੱਲ ਸੁਣ, ਨਾਲੇ ਆ ਬਾਬਾ
ਤੁਸੀਂ ਕਿੱਥੇ, ਕੁੱਤਾ ਕਿੱਥੇ? ਸੌਰੀ, ਤੁਸੀਂ ਮੈਂ ਕਿਹਾ ਕਿੱਥੇ, ਕੁੱਤਾ ਕਿੱਥੇ?
ਲੈ ਵੇਖ ਲਾ ਕੀ ਗੱਲਾਂ ਕਰਦਾ ਹੀ ਸਾਨੂੰ।
ਨਾਲੇ ਤੇਰੀ ਮੰਮੀ ਨੂੰ ਕਿੱਦਾਂ ਬਾਬਿਆਂ ਦਾ ਪਤਾ ਲੱਗਾ ਵੀ ਬਾਬਿਆਂ ਕੋਲ ਗਈਆਂ?
ਭਰਾਵਾ ਅਸੀਂ ਤੇ ਜਾਂਦੀਆਂ ਹੀ ਨਹੀਂ ਆ।
ਸਾਡੀ ਜਾਂਦੀਆਂ ਨੇ ਤੁਸੀਂ ਹੈ ਜੇ ਤਾਰਾ ਤਾਰਾ ਨਹੀਂ ਕਰਦੀ ਹੁੰਦੀ, ਕਿਹੜੀਆਂ ਤਾਰਾਂ, ਜਿਹੜੀਆਂ ਤਾਰਾਂ ਦੀ ਜੈ ਤਾਰਾ,
ਉਹ ਤੇ ਸਾਡੇ
ਹਾਏ ਨੀ ਮੈਂ ਮਰ ਜਾ, ਇਹਨੂੰ ਲੱਲੂ ਨਾ ਸਮਝੀ ਅੰਤਰੇ ਨੂੰ।
ਤੇ ਅਸੀਂ ਉਹੀ ਤੇ ਉਹ ਤੇ ਕਰਦੇ ਨੇ ਜੈ ਬਾਬੇ ਤਾਰੇ ਦੀ। ਉਹ ਸਾਡੇ ਪਿੱਛੇ ਪਿੱਛੇ ਸਾਡੇ ਖਾਨਦਾਨ ਚ ਕਹਿੰਦੇ ਹੁੰਦੇ ਸੀ, ਆ ਵੀ ਆਨੇ ਆ ਤੇ ਤੈਨੂੰ ਸੱਦਾ ਦੇਣ ਲੱਗਿਆ ਕਹਿਣਾ ਸੀ, ਜੈ ਬਾਬੇ ਤਾਰੇ ਦੀ
ਅਸੀਂ ਰੋਟੀ ਖਾਈਏ ਤਾਂ ਵੀ ਏਦਾਂ ਆਂਦੇ ਆ,
ਏਦਾਂ ਕੀ ਹੁੰਦਾ ਵਾ ਕਹਿਣ ਨਾਲ
ਓਦਾਂ ਬਾਬੇ ਦਾ ਨਾਂ ਲਈਦਾ ਵਾ।
ਲਈਦਾ ਵਾ, ਤੂੰ ਵੀ ਲਿਆ ਕਰ।
ਹੈ? ਮੈਂ ਵੀ
ਆਹ ਆਹ ਕੁੱਲਾਂ ਤਰ ਜਾਂਦੀਆਂ। ਵੇ ਵੇ ਮੇਰੀ ਗੱਲ,
ਆਂਟੀ ਫਿਰ ਮੇਰੀ ਗੱਲ ਸੁਣ, ਜੇ ਤੂੰ ਮੇਰੇ ਨਾਲ ਕਨੈਕਸ਼ਨ ਰੱਖਣਾ ਵਾ ਨਾ ਤੁਸੀਂ, ਮੈਂ ਏਦਾਂ ਕਰਦੇ ਆ, ਮੈਂ ਕੁੱਤਾ ਤੁਹਾਡੇ ਵੱਲ ਰੱਖ ਲਾਂ, ਮੈਨੂੰ ਰੋਟੀ
ਹਾਂ
ਚੱਲ ਲੈ ਆ, ਕੋਈ ਨੀ,
ਰਾਟੀ ਪਾ ਜਾ ਕਰੂੰਗਾ।
ਚੱਲ ਆਇਆ ਕੋਈ
ਲੈ ਲੈ ਲੈ।
ਹੈਂ,
ਆਈ ਤੇਰੀ ਖਾਤਰ ਜੋ ਤੂੰ ਆਖਿਆ ਕਰਨ ਨੂੰ ਤਿਆਰ।
ਮੈਂ ਆਪਣੇ ਕੋਲੋਂ ਰੋਟੀਆਂ ਲਿਆ ਕੇ, ਦੁੱਧ ਲਿਆ ਕੇ ਉਹਨੂੰ ਪਾ ਜਾ ਕਰੂੰਗਾ।
ਤੇ ਰੋਟੀ ਵੀ ਖੱਟੇ ਇੱਥੇ ਪਾ ਦਿਆ ਕਰਾਂਗੇ।
ਆਹੋ
ਤੇ ਤੁਹਾਡੇ ਕੋਲ ਡੰਗਰ ਹੈ ਨਹੀਂ ਨਾ, ਮੈਂ ਦੁੱਧ ਲਿਆ ਕੇ ਪਾ ਜਾ ਕਰੂੰਗਾ, ਨਾਲੇ ਤੁਹਾਨੂੰ ਨਾਲੇ ਤੁਸੀਂ ਪੀ ਲਿਓ, ਵਿੱਚ ਥੋੜੇ ਕੁੱਤਾ ਪੀ ਲੂਗਾ।
ਚੱਲ ਦੁੱਧ ਲਿਆ ਕਰੀ। ਤੇ ਮੇਰੀ ਗੱਲ ਸੁਣ ਵੇ ਵੇ ਸਾਨੂੰ ਕੁੱਤੇ ਨਾਲ ਮਿਲ ਜਾਣਾ।
ਨਹੀਂ, ਉਹ ਮੈਂ ਵੱਖਰਾ ਲਿਆਉਂਗਾ ਅੱਧਾ ਕਿਲੋ, ਥੋੜਾ ਕੁੱਤੇ ਨੂੰ ਪਾਤਾ, ਥੋੜਾ ਤੁਸੀਂ ਪੀ
ਨਹੀਂ
ਉਹ ਜਾ ਵੇ
ਲਿਆ।
ਗੱਲ ਗੱਲ ਤੇ ਸੁਣ ਇਹਦੀ, ਪੁੱਛ ਇਹਨੂੰ ਵੇ, ਤੇਰੀ ਦਾਦੀ ਗੱਲਾਂ ਕਰਦੀ ਕਿ ਮਾਂ ਜਿਆਦੀਆਂ ਕਰਦੀ ਆ?
ਡੰਗਰਾ ਲੱਲੂਆ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਸੱਚ ਜੱਤੀ, ਸੱਚ ਦੱਸੀ।
ਦੋਵੇਂ ਕਰਦੀਆਂ, ਦੋਵੇਂ।
ਦੋਵੇਂ ਆ ਤੇ ਵੇਖ ਲਾ, ਉਦਾਂ ਦੀਆਂ ਅਸੀਂ ਗੁਰੂ ਨੂੰ ਮੰਨਦੀਆਂ, ਅਸੀਂ ਤੇ ਗੁਰਦੁਆਰਾ ਸਾਹਿਬ ਜਾਂਦੇ। ਜੇ ਗੁਰਦੁਆਰਾ ਸਾਹਿਬ ਜਾਂਦੀਆਂ ਜੇ ਤੇ ਸਾਡੀ ਨਿੰਦਿਆ ਕਿਉਂ ਕਰਦੀਆਂ? ਸਾਨੂੰ ਤੇ ਹਰ ਇੱਕ ਥਾਂ ਜਾਣਾ ਪੈਣਾ ਵਾ ਲਾਭ ਦੀ ਖਾਤਰ।
ਗੁਰਦੁਆਰੇ ਅਸੀਂ ਜਾਂਦੇ ਹੀ ਉਹ ਫਿਰ ਉਹ ਨਹੀਂ ਜਾਂਦੀਆਂ, ਅਸੀਂ ਜਾਂਦੇ ਹੀ ਸੱਚੇ ਮਨੋਂ।
ਇਹ ਜ- ਇਹ ਜਾਂਦੀਆਂ ਹੀ ਆ, ਟੂਣੇ ਮਟੂਣੇ ਕਰਦੀਆਂ ਹੋਣੀਆਂ ਹੀ ਆ ਪੱਕਾ।
ਹਾਂ, ਤਾਰਾਂ ਗਿਆ ਕੀ ਮਿਲਦਾ ਵਾ?
ਨਾਲੇ ਨਾ ਕਿੰਨੇ ਕੁ ਵਜੇ ਸੌਂ ਜਾਂਦੇ ਉਦਾਂ? ਉਦਾਂ ਤੁਸੀਂ ਅਸੀਂ ਅਸੀਂ ਤੇ ਨਾ ਲੇਟ ਹੀ ਸੌਂਦੇ ਆ, ਤੁਸੀਂ ਕਿੰਨੇ ਕੁ ਵਜੇ ਸੌਂ ਜਾਂਦੇ ਜੇ?
ਆਂਟੀ, ਅਸੀਂ ਤੇ ਝੱਟ ਹੀ ਸੌਂ ਜਾਂਦੇ ਆ।
ਸਾਰੇ ਹੀ?
ਪਤਾ ਨਹੀਂ, ਮੈਂ ਤੇ ਛੇਤੀ ਸੌਂ ਜਾਂਦਾ, ਮੈਂ ਕੀ ਕਰਨਾ ਹੁੰਦਾ।
ਨਹੀਂ ਤੇ ਤੂੰ ਤਾਂ ਮੰਮੀ
ਮੇਰੇ ਕੋਲ
ਨਹੀਂ,
ਮੰਮੀ
ਮੇਰੇ ਕੋਲ ਤੇ ਫੋਨ ਵੀ ਹੈ ਨਹੀਂ ਨਾ, ਮੇਰੇ ਮੰਮੀ ਵਾਲਾ ਹੀ।
ਤੂੰ ਚੱਲ ਫਿਰਦਾ ਤੁਰਦਾ ਰਹਿਣਾ, ਤੈਨੂੰ ਛੇਤੀ ਨੀਂਦ ਆ ਜਾਂਦੀ। ਤੇਰੀ ਮੰਮੀ ਡੈਡੀ ਕਦੋਂ ਸੌਂਦੇ ਆ?
ਤਾਂ ਇਰਾਦਾ ਕੀ ਆ? ਤੁਸੀਂ ਤੇ ਐਂ ਗੈਣ ਪੁੱਛੋ ਨਹੀਂ ਤਾਂ ਚੋਰੀ ਚਾਰੀ ਕਰਨੀ ਹੁੰਦੀ ਰਾਤ ਨੂੰ।
ਕੋਈ
ਮੈਂ ਚੋਰੀ ਕਿੱਥੇ ਕਰਨੀ, ਓਦਾਂ ਅਸੀਂ ਕਹਿਣ ਡਏ ਆ, ਸਾਨੂੰ ਤੇ ਬਾਰਾਂ ਹੀ ਵੱਜ ਜਾਂਦੇ ਸੌਂਦਿਆਂ।
ਨਹੀਂ, ਸਾਡੇ ਤੇ ਦਸ ਸਾਢੇ ਦਸ ਸੌਂ ਹੀ ਜਾਂਦੇ ਸਾਰੇ।
ਸਾਨੂੰ ਨੀਂਦ ਨਹੀਂ ਆਉਂਦੀ। ਗੇਟ ਕਿੰਨੇ ਵਜੇ ਲਾਉਂਦੇ?
ਆਂਟੀ, ਗੇਟ ਰੂਟ ਕਿੱਥੇ ਲਾਉਂਦੇ ਆ? ਉਹ ਉਦਾਂ ਕੁੰਡੀ ਜਿਹੀ ਅੜਾ ਲਈ ਦੀ, ਤਾਂ ਕਿੱਥੇ ਖੁੱਲ ਜਾਂਦਾ ਕਿ ਗੱਲ ਨਾ ਕਰੇ ਹੋਰ ਤੁਹਾਡੇ ਚੋਰ ਆ ਜਾਣ।
ਉਹ ਨਹੀਂ ਨਹੀਂ, ਅਸੀਂ ਦੱਸ ਕੀ ਕਰਨਾ ਹਨਾ।
ਦੱਸ,
ਹਾਂ,
ਉਹ ਇਦਾਂ ਕਰੀਦਾ ਖੁੱਲ ਜਾਂਦਾ ਵਾ।
ਅੱਛਾ ਚੱਲ
ਉਹ ਉਤਲੀ ਲਾਉਂਦੇ ਹੋਣੇ ਨਾ ਕੁੰਡੀ ਜੀ ਉਤਲੀ ਕਮਾ ਕੇ।
ਹੈਂ, ਉਹ ਲਾਉਂਦੇ ਨਾ ਰੱਸੀ ਜੀ ਬੰਨੀ ਹੁੰਦੀ, ਮਾੜਾ ਜ਼ੋਰ ਨਾ ਕਰੀਏ ਨਾ ਉਹ ਖੁੱਲ ਜਾਂਦੀ ਆ।
ਚੱਲ ਫਿਰ ਤੇ ਚੰਗਾ ਹੀ ਹੈ ਨਾ, ਆਸਾਨ ਹੀ ਹੈ ਕੰਮ।
ਹਾਂ, ਸਾਡਾ ਹੁਣ ਲੱਗਾ ਨਹੀਂ
ਹੈਂ
ਉਹਦਾ ਸਾਡਾ ਲੱਗਾ ਹੀ ਨਹੀਂ ਨਾ, ਸਾਡਾ ਵੇਖ ਲਾ।
ਤੇ ਅਸੀਂ ਵੀ ਏਦਾਂ ਦੀ ਓਦਾਂ ਲਵਾਉਣੀ ਆ ਗੇਟ। ਜਿੱਦਣ ਸਾਡਾ ਲੱਗ ਗਿਆ ਨਾ, ਅਸੀਂ ਵੀ ਏਦਾਂ ਦੀ ਲਵਾਉਣੀ ਆ।
ਹਾਂ,
ਜਦੋਂ ਮੁੜ ਕੇ ਕੋਈ ਆ ਜਾਂਦਾ ਸੁੱਤਿਆਂ ਤੋਂ ਤੇ ਮੁੜ ਕੇ ਖੋਲਣ ਜਾਣਾ ਪੈਂਦਾ, ਆਪੇ ਕੋਈ ਖੋਲੂ।
ਜੋਬਨ ਅੰਕਲ ਨਹੀਂ ਮਿਲਿਆ ਤੈਨੂੰ ਬਾਹਰ?
ਆਹੋ। ਓਏ ਉਹ ਨਹੀਂ, ਉਹ ਨਾ ਮੇਰਾ ਘੱਟ ਹੀ ਤੈਨੂੰ ਪਤਾ ਬਣਦੀ, ਮਿਲੇ ਮਿਲੇ ਮੈਂ ਘੱਟ ਹੀ ਬੁਲਾਉਣਾ ਹੁੰਦਾ।
ਕਿਉਂ? ਚਾਹ ਪੀਣੀ ਆ?
ਨਹੀਂ, ਚਾਹ ਨਹੀਂ ਪੀਣੀ, ਫਿਰ ਮੈਂ ਕੁੱਤਾ ਲੈ ਕੇ ਆਉਣਾ ਵਾ।
ਜੈ ਬਾਬੇ ਤਾਰੇ ਦੀ। ਚੱਲ ਠੀਕ ਆ।
ਹੈਂ, ਤਾਰੇ ਦੀ ਜੈ, ਤਾਰੇ ਦੀ
ਹਾਂ ਹਾਂ, ਘਰ ਜਾ ਕੇ ਤਾਰੇ ਦੀ ਨਹੀਂ, ਜੈ ਬਾਬੇ ਤਾਰੇ ਦੀ। ਨਾਲ ਘਰ ਜਾ ਕੇ ਨਾ ਏਦਾਂ ਕਰੀ, ਹੋਰ ਨਾ ਕਿਤੇ ਸਾਡੀ ਕੋਈ ਪਕਵਾ ਉਦੋਂ ਆਖੀ।
ਜਦੋਂ ਕੁੱਤਾ ਲਿਆਉਣਾ ਉਦੋਂ ਆਖੀ ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਹਾਂ, ਅਸੀਂ ਇਹਨੂੰ ਲੱਲੂ ਕਹਿ ਦਿੰਨੇ ਆ, ਗੱਲਾਂ ਸਾਰੀਆਂ ਘਰ ਦੱਸ ਆਇਆ ਈ ਆ, ਮੱਥੇ ਲੱਗਦੀ ਤੇ ਉਹ ਤਾਂ ਹੀ ਡਈਆਂ ਸ਼ੱਕ ਕਰਨ।
ਉਹ ਪੁੱਛਦੀਆਂ ਤੇ ਫੇਰ ਦੱਸਦਾ ਵਾ।
ਤੇ ਇੱਧਰ ਦੀਆਂ ਗੱਲਾਂ ਨਾ ਕਿਤੇ ਉੱਧਰ ਦਾ ਜੀ, ਹੋਰ ਨਾ ਕਿਤੇ ਸਾਡਾ ਇੱਥੇ ਦੇ ਦਾ ਗੇੜਾ ਹੋ ਜੇ ਇੱਕ ਦੂਜੀ ਨਾਲ ਲੜਾਈ ਕਪੱਤ ਵਾਧੂ ਦਾ। ਜ਼ਿਆਦੀਆਂ ਗੱਲਾਂ ਨਾ ਇਹਦੇ ਨਾਲ ਕਰਿਆ ਕਰੀਏ, ਉਦਾਂ ਹੀ ਹਿਸਾਬ ਹਿਸਾਬ ਦਾ ਰੱਖੀਏ।
ਆਹੋ, ਹਿਸਾਬ ਨਾਲ ਹੀ ਰੱਖਦੇ ਆ। ਹੁਣ ਜੇ ਕੁੱਤਾ ਇਹਨੇ ਰੱਖ ਲਿਆ ਇੱਥੇ ਸਾਡੇ ਘਰ ਤੇ ਸਭ ਟੱਟ ਪੈ ਜਾਣੇ।